ਤੁਹਾਨੂੰ ਸਾਰਿਆਂ ਨੂੰ ਗਨੇਸ਼ ਚਤੁਰਥੀ ਦੀਆਂ ਵਧਾਈਆਂ। ਆਪਾਂ ਆਏ ਹਾਂ ਮੋਦਕ ਲੈਣ, ਕਿਉਂਕਿ ਪਹਿਲੀ ਵਾਰ ਆਪਣੇ ਘਰ ਵਿੱਚ ਗਣੇਸ਼ ਜੀ ਆਏ ਨੇ, ਉਹਨਾਂ ਦਾ ਸਵਾਗਤ ਕਰਾਂਗੇ ਅੱਜ।
ਸਾਡੇ ਫਕੀਰ ਚੰਦ ਜੀ ਦੇ ਮੋਦਕ ਦੇ ਲੱਡੂ ਇੱਥੋਂ ਲੈ ਕੇ ਜਾਓ ਜ਼ਰੂਰ। ਬਿੱਲੂ ਦੀ ਡੈਰੀ ਮੋਦਕ ਇੱਥੇ ਹਰ ਇੱਕ ਤਰ੍ਹਾਂ ਦਾ, ਲੈ ਕੇ ਜਾਓ ਜ਼ਰੂਰ ਇੱਕ ਵਾਰ ਆ ਕੇ। ਆਹ ਅਸੀਂ ਕੱਲ੍ਹ ਲੈ ਕੇ ਆਂਦਾ ਸੀ ਗਣਪਤੀ ਬੱਪਾ ਜੀ, ਅਤੇ ਅੱਜ ਸਵੇਰੇ ਪਹਿਲੀ ਵਾਰ ਬਾਬਾ ਜੀ ਨੂੰ ਘਰੇ ਬਿਠਾਇਆ ਅਤੇ ਆਹ ਮੰਦਰ ਬਣਾਇਆ ਬੱਚਿਆਂ ਨੇ ਬਹਿ ਕੇ, ਅਤੇ ਮੋਦਕ ਦਾ ਪ੍ਰਸ਼ਾਦ ਲੈ ਕੇ ਆਂਦਾ, ਬਾਬਾ ਜੀ ਲਈ ਭੋਗ ਲਵਾਇਆ। ਦੇਖੋ ਬਾਬਾ ਜੀ ਦੀ ਪ੍ਰਤਿਮਾ 'ਤੇ ਕਿੰਨੀ ਮੁਸਕਾਨ ਆ, ਅਤੇ ਸਾਰਿਆਂ ਲਈ ਸੁੱਖ ਸਮਰਿੱਧਾ ਲੈ ਕੇ ਆਉਣ ਰਿੱਧੀ ਸਿੱਧੀ ਦੇ ਦਾਤਾ ਗਣੇਸ਼ ਮਹਾਰਾਜ। ਅਤੇ ਹੁਣ ਅਸੀਂ ਕਰਾਂਗੇ ਆਰਤੀ, ਦੇਖਿਓ। ਚੱਲ ਵਜਾਇਆ ਘੰਟੀ। ਉਹ ਦੂਜੀਆਂ ਕਿੱਥੇ ਨੇ ਹੁਣ?
ਗੰਨੀਆਂ। ਚਲੋ ਤੁਸੀਂ ਕਰੋ।
ਐਂ ਨਹੀਂ ਵਜਾਉਂਦੇ ਹੁੰਦੇ, ਇਹ ਐਂ ਵਜਾਉਣ ਵਾਲੀ ਹੈ, ਐਂ ਵਜਾਈ ਦੀ ਹੁੰਦੀ ਹੈ।
ਲੱਤ ਦੇ ਨੇ ਡੋਲਤਾ ਲੱਡੂ।
ਵਿਨਾਇਕ ਨਮੋ ਨਮः, ਵਿਨਾਇਕ ਨਮੋ ਨਮः, Bappa Morya, Ganpati Vasne ਨਮੋ ਨਮः, ਵਿਨਾਇਕ ਨਮੋ ਨਮः, ਵਿਨਾਇਕ ਨਮੋ ਨਮः, Bappa Morya, ਸਤੇ ਨਮੋ ਨਮः, ਵਿਨਾਇਕ ਨਮੋ ਨਮः, ਵਿਨਾਇਕ ਨਮੋ ਨਮः, ਗਣਪਤੀ ਬੱਪਾ ਮੋਰੀਆ, ਗਣਪਤੀ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਵਿਨਾਇਕ ਨਮੋ ਨਮः, ਸਿੱਧੀ ਬਨਾਪਾ ਮੋਰੀਆ।
ਭਗਵਤੇ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਵਿਨਾਇਕ ਨਮੋ ਮੋਰੀਆ। ਬਤ ਬਤੇ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः। Ganpati Bappa Morya. ਪਤੇ ਵਤੇ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਸਤਿ ਨਮੋ ਨਮः। ਸਤ ਵਿਨਾਇਕ ਨਮੋ ਨਮः, ਸਿੱਧ ਬੱਪਾ ਮੋਰੀਆ। ਵਤਵਤੇ ਨਮੋ ਨਮः, ਸਿੱਧੀ ਵਿਨਾਇਕ ਸਿੱਧੀ ਵਿਨਾਇਕ ਨਮੋ ਨਮः, ਬਪਾ ਨਮੋ ਨਮः, ਸਿੱਧਪਤੀ ਬੱਪਾ ਮੋ ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਬਪਾ ਨਮੋ ਨਮः, ਸਤਿ ਬੱਪਾ। ਲਿਆ ਥੱਲੇ। ਨਮੋ ਨਮः, ਸਿੱਧੀ ਵਿਨਾਇਕ ਨਮੋ ਨਮः, ਵਿਨਾਇਕ ਨਮੋ ਨਮः। ਬਸ ਬੰਦ ਕਰ ਦੇ।
ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਜੈ ਗਣੇਸ਼ ਜੈ ਗਣੇਸ਼ ਗਣੇਸ਼ ਦੇਵਾ, ਤਾਜਾ ਕੀ ਪਾਰਬਤੀ ਪਿਤਾ ਮਹਾਦੇਵਾ, ਤਾਜਾ ਕੀ ਪਾਰਬਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਗਣੇਸ਼ ਦੇਵਾ, ਵਾਗੋ ਪਾਰਬਤੀ ਪਿਤਾ ਮਹਾਦੇਵਾ, ਜੈ ਦਾਤਾ ਕੀ ਪਾਰਵਤੀ ਪਿਤਾ ਮਹਾਦੇਵਾ। ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾ ਕੀ ਪਾਰਬਤੀ ਪਿਤਾ ਮਹਾਦੇਵਾ। ਗਣੇਸ਼ ਜੈ ਗਣੇਸ਼ ਜੈ ਦੇਵਾ, ਮਾਤਾ ਜਾ ਕੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਦੇਵਾ। ਮਹਾਰਾਜ ਕੀ ਜੈ।
ਲੱਡੂਆਂ ਦਾ ਭੋਗ ਲੱਗੇ।
ਇਹ ਰਿੱਧੀ ਸਿੱਧੀ ਦੇ ਦਾਤਾ, ਕਿਰਪਾ ਕਰੋ ਸਾਡੇ ਪਰਿਵਾਰ ਉੱਤੇ, ਕਿਰਪਾ ਕਰਨਾ, ਆਪਣੀ
ਵਾਧੇ ਕਰਿਓ, ਬਰਕਤਾਂ ਪਾਇਓ
ਕਿਰਪਾ ਬਣਾਈ ਰੱਖਣਾ, ਰਿੱਧੀ ਦੀ ਪਾਉਣਾ, ਸਿੱਧੀ ਪਾਉਣਾ, ਬੱਚਿਆਂ ਨੂੰ ਪੜ੍ਹਾਈ ਦਾ ਦਾਨ ਦੇਣਾ, ਸਾਰਿਆਂ ਉੱਪਰ ਕਿਰਪਾ ਬਣਾਈ ਰੱਖਣਾ, ਮਾਇਆ ਦਾ ਦਾਨ ਦੇਣਾ ਸਾਰਿਆਂ ਨੂੰ।
ਲੱਡੂਆਂ
ਕਹਿੰਦੇ ਵੀ ਸਾਰੇ ਲੱਡੂਆਂ ਦਾ ਲਵਾ ਦੋ, ਚੱਕ ਕੇ ਲਵਾ ਦੋ।
ਨਾ, ਇੱਕ ਦਾ ਹੀ ਲੱਗੂਗਾ।
ਇਹ ਗਣਪਤੀ ਬੱਪਾ,
ਐ ਨਹੀਂ, ਚੱਕ ਕੇ ਲਵਾ ਦੋ ਐ।
ਬਸ ਬਸ, ਲੱਗ ਗਿਆ। ਲੱਡੂਆਂ ਦਾ ਭੋਗ ਲੱਗੇ, ਸੰਤ ਕਰੇ ਸੇਵਾ। ਜੈ ਗਣੇਸ਼ ਜੈ ਗਣੇਸ਼। ਆਇਆ ਕਾ ਭੋਗ ਲੱਗੇ, ਸੰਤ ਕਰੇ ਸੇਵਾ। ਜੈ ਗਣੇਸ਼ ਜੈ ਗਣੇਸ਼।
ਗਣਪਤੀ ਬੱਪਾ Ganpati Bappa Ganpati Bappa Ganpati
Moriya. Moriya. Moriya.
ਮੰਗਲ ਮੰਗਲ ਮੂਰਤੀ
Bappa Ganpati Bappa
Moriya. Moriya.
ਮੰਗਲ ਮੂਰਤੀ Ganpati Bappa ਮੰਗਲ ਮੂਰਤੀ
Moriya Moriya Moriya
Moriya.
Ganpati Bappa.
Moriya.
ਇਹਦਾ ਨੀਚੇ।
ਪਹਿਲੀ ਵਾਰ ਸਾਡੇ ਘਰੇ ਗਣੇਸ਼ ਜੀ ਮਹਾਰਾਜ ਜੀ ਆਏ ਨੇ। ਤੁਹਾਨੂੰ ਅਸੀਂ ਆਰਤੀ ਦਿਖਾਈ, ਗਣੇਸ਼ ਜੀ ਮਹਾਰਾਜ ਜੀ ਦੀ ਪੂਜਾ ਦਿਖਾਈ ਅਤੇ ਸਾਡਾ ਮੰਦਰ ਦੇਖਿਆ। ਅਤੇ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰਨਾ ਅਤੇ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੁਸੀਂ ਵੀ, ਸਾਰਿਆਂ ਨੂੰ ਮਿਲੇ, ਕਿਰਪਾ ਬਣਾਈ ਰੱਖਣਾ ਗਣੇਸ਼ ਜੀ ਤੁਹਾਡੇ 'ਤੇ ਵੀ।
ਸਾਡੇ ਬਾਹਮਣੀ ਬੈਠੀ ਹੈ।
ਗਣੇਸ਼ ਜੀ ਦਾ ਮੋਦਕ ਖਾਵਾਂਗੇ, ਬਾਬਾ ਜੀ ਦਾ ਭੋਗ ਉਹਨਾਂ ਦੇ ਬਹਾਨੇ ਸਾਨੂੰ ਵੀ ਮਿਲ ਗਿਆ ਸਾਰਿਆਂ ਨੂੰ। ਸਾਰੇ ਲੱਗੇ ਹੋਏ ਨੇ ਖਾਣ ਕੋ ਪਲੇਟਾਂ ਤੇ ਪਿੰਕੀ ਦਾ ਸਾਰੀ ਖਾ ਗਈ, ਕਮਲ ਵੀ ਖਾ ਗਈ, ਮੰਮੀ ਵੀ ਨੇ ਨਿਬੇੜਤਾ, ਆ ਵੀ ਖਾਂਦਾ ਇੱਧਰ ਮੁੰਡਾ ਸਾਡਾ, ਦੋ ਖਾ ਗਿਆ ਤਾਂ।
ਆ ਮੁੰਡਾ ਆਂਦਾ
ਇੱਧਰ ਆ ਲੱਗੀ ਹੋਈ ਆ ਸਾਡੀ ਭਲਵਾਨ।
ਖਾ ਕੇ।